ਕਿ ਚੰਡੀਗੜ੍ਹ ਦੇ ਪੀਜੀਆਈ ਖੁੱਡਾ ਲਾਹੌਰਾ ਨਜ਼ਦੀਕ ਜੰਗਲਾਂ ਦੇ ਵਿੱਚ ਇੱਕ ਚੜੇਲ ਰਹਿੰਦੀ ਹੈ, ਜੋ ਕਿ ਲੋਕਾਂ ਨੂੰ ਘੇਰ ਕੇ ਉਹਨਾਂ ਦੇ ਉੱਤੇ ਹਮਲਾ ਕਰਦੀ ਹੈ। ਇਸ ਦੀ ਇਸ ਦੀ ਪੂਰੀ ਸੱਚਾਈ ਕੀ ਹੈ ਕਿ ਵਾਕਈ ਇਹ ਜੰਗਲ ਜਿਹੜੇ ਤੁਸੀਂ ਦੇਖ ਰਹੇ ਹੋ, ਕਿ ਇਹਨਾਂ ਜੰਗਲਾਂ ਦੇ ਵਿੱਚ ਚੜੇਲ ਰਹਿੰਦੀ ਹੈ, ਘੇਰਦੀ ਹੈ ਲੋਕਾਂ ਨੂੰ, ਉਹਨਾਂ ਤੇ ਹਮਲਾ ਕਰਦੀ ਹੈ? ਤੇ ਉਹੀ ਜੰਗਲ ਨੇ ਜਿਸ ਜੰਗਲਾਂ ਦੀ ਵੀਡੀਓ ਫੋਟੋ ਵਾਇਰਲ ਹੋ ਰਹੀ ਹੈ। ਤੁਸੀਂ ਮੱਝਾਂ ਵੀ ਚਾਰੀਆਂ ਇੱਥੇ, ਤੁਸੀਂ ਇੱਥੇ ਲੱਕੜ ਵੀ ਲਿਆਂਦੇ ਰਹੇ ਹੈ, ਹੋਰ ਵੀ ਕੋਈ ਵਿਚਰਦੇ ਰਹੇ ਆ, ਆਉਂਦੇ ਆਉਂਦੇ ਰਹਿੰਦੇ ਹੋ, ਪਰ ਕਦੇ ਚੜੇਲਾਂ ਨੇ ਘੇਰਿਆ ਤੁਹਾਨੂੰ?
ਚੜੇਲਾਂ ਨੇ ਕਿਸੇ ਨੇ ਨਹੀਂ ਘੇਰਿਆ ਅੱਜ ਤੱਕ।
ਹੂੰ
ਕੋਈ ਚੜੇਲ ਨਹੀਂ ਹੈ, ਕੋਈ ਕੁਛ ਨਹੀਂ ਹੈਗੀ।
ਹੂੰ
ਸਵੇਰੇ ਲਿਆਉਂਦੇ ਤੇ ਸ਼ਾਮ ਤੱਕ ਮੱਝਾਂ ਚਾਰ ਰਹੇ, ਸਾਨੂੰ ਨਾ ਕੋਈ ਚੜੇਲ ਮਿਲੀ, ਨਾ ਹੀ ਕੋਈ ਭੂਤ ਪ੍ਰੇਤ ਮਿਲਿਆ।
ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਵੀਡੀਓ ਦੇ ਵਿੱਚ ਚੀਕਾਂ ਵੱਜ ਰਹੀਆਂ ਨੇ, ਝਾਂਜਰਾਂ ਦੀ ਛਣਕਾਰ ਆ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ ਕਿ ਬਾਕੀ ਕਿਤੇ ਨਾ ਕਿਤੇ ਉਹ ਚੜੇਲ ਝਾਂਜਰਾਂ ਪਾ ਕੇ ਜਗ੍ਹਾ ਤੇ ਘੁੰਮਦੀ ਹੈ ਕੋਈ? ਤੁਸੀਂ ਕਦੇ ਆਵਾਜ਼ ਸੁਣੀ ਝਾਂਜਰਾਂ ਦੀ? ਦੋ ਹਜ਼ਾਰ ਚੌਵੀ ਦਾ ਸਮਾਂ ਚੱਲ ਰਿਹਾ ਹੈ, ਵਿਗਿਆਨ ਦਾ ਯੁੱਗ ਹੈ। ਵਿਗਿਆਨ ਦੇ ਯੁੱਗ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ ਹੈ, ਪਰ ਇਸ ਦੇ ਨਾਲ ਨਾਲ ਵਹਿਮ ਭਰਮ ਵੀ ਨਾਲ ਨਾਲ ਚੱਲਦੇ ਨੇ। ਤਾਂ ਇਸੇ ਨੂੰ ਲੈ ਕੇ ਬੀਤੇ ਦਿਨਾਂ ਤੋਂ WhatsApp ਗਰੁੱਪਾਂ ਦੇ ਵਿੱਚ ਇੱਕ ਪੋਸਟਾਂ ਤੇ ਨਾਲ ਵੀਡੀਓ ਵਾਇਰਲ ਹੋ ਰਹੀਆਂ ਨੇ ਕਿ ਚੰਡੀਗੜ੍ਹ ਦੇ ਪੀਜੀਆਈ ਖੁੱਡਾ ਲਾਹੌਰਾ ਨਜ਼ਦੀਕ ਜੰਗਲਾਂ ਦੇ ਵਿੱਚ ਇੱਕ ਚੜੇਲ ਰਹਿੰਦੀ ਹੈ, ਜੋ ਕਿ ਲੋਕਾਂ ਨੂੰ ਘੇਰ ਕੇ ਉਹਨਾਂ ਦੇ ਉੱਤੇ ਹਮਲਾ ਕਰਦੀ ਹੈ। ਇਸ ਦੀ ਪੂਰੀ ਸੱਚਾਈ ਕੀ ਹੈ ਕਿ ਵਾਕਈ ਇਹ ਜੰਗਲ ਜਿਹੜੇ ਤੁਸੀਂ ਦੇਖ ਰਹੇ ਹੋ, ਕਿ ਇਹਨਾਂ ਜੰਗਲਾਂ ਦੇ ਵਿੱਚ ਚੜੇਲ ਰਹਿੰਦੀ ਹੈ, ਘੇਰਦੀ ਹੈ ਲੋਕਾਂ ਨੂੰ, ਉਹਨਾਂ ਤੇ ਹਮਲਾ ਕਰਦੀ ਹੈ? ਤੇ ਉਹੀ ਜੰਗਲ ਨੇ ਜਿਸ ਜੰਗਲਾਂ ਦੀ ਵੀਡੀਓ ਫੋਟੋ ਵਾਇਰਲ ਹੋ ਰਹੀ ਹੈ WhatsApp ਗਰੁੱਪਾਂ ਦੇ ਉੱਤੇ। ਲੋਕ ਡਰੇ ਡਰੇ ਮਹਿਸੂਸ ਕਰ ਰਹੇ ਨੇ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਹੈ। ਲੋਕਾਂ ਨੇ ਆਪਣੇ ਜੌਬ ਤੇ ਵੀ ਜਾਣਾ ਹੈ, ਹਸਪੀਟਲਾਂ 'ਚ ਜਾਣਾ ਹੈ, ਬੱਚਿਆਂ ਨੇ ਸਕੂਲ ਵੀ ਜਾਣਾ ਹੈ, ਤਾਂ ਬੱਚਿਆਂ ਦੇ ਮਨ ਦੇ ਵਿੱਚ ਇੱਕ ਬਹੁਤ ਡਰ ਮਹਿਸੂਸ ਹੋ ਰਿਹਾ ਕਿ ਕਿਤੇ ਨਾ ਕਿਤੇ ਸਾਨੂੰ ਉਹ ਚੜੇਲ ਘੇਰ ਨਾ ਲਵੇ, ਸਾਡੇ ਉੱਤੇ ਹਮਲਾ ਨਾ ਕਰ ਦੇ, ਕਿਉਂਕਿ ਦੇਰ ਰਾਤ ਵੀ ਲੋਕ ਇਸ ਰਾਸਤੇ ਨੂੰ ਆਉਂਦੇ ਨੇ। ਇਹ ਰਾਸਤਾ ਜੇ ਆਪਾਂ ਗੱਲ ਕਰੀਏ, ਪੀਜੀਆਈ ਖੁੱਡਾ ਲਾਹੌਰਾ ਦੇ ਵਿਚਕਾਰ ਇੱਕ ਲਾਈਟਾਂ ਨੇ, ਸਰਾਉਂ ਦੀਆਂ ਲਾਈਟਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਪੀਜੀਆਈ ਸਰਾਉਂ, ਉਸ ਲਾਈਟਾਂ ਤੋਂ ਸਿੱਧਾ ਪੱਚੀ ਸੈਕਟਰ ਵੱਲ ਨੂੰ ਇਹ ਰੋਡ ਜਾਂਦਾ। ਤੁਸੀਂ ਦੇਖੋ ਪਿੱਛੇ ਮੇਰੇ ਦੇਖੋਗੇ ਤੁਸੀਂ, ਟ੍ਰੈਫਿਕ ਜਾ ਰਹੀ ਹੈ। ਤਾਂ ਇਸੇ ਰੋਡ ਦੇ ਉੱਤੇ ਉਹ ਪੋਸਟ ਵਾਇਰਲ ਹੋਈ ਹੈ, ਬਕਾਇਦਾ ਉਹਦੇ ਤੇ ਟਾਈਮ ਪਾਇਆ ਹੋਇਆ ਹੈ, ਇਸ ਬਾਰਾਂ ਸੈਕਟਰ ਦਾ ਨਾਮ ਲਿਖਿਆ ਹੋਇਆ ਹੈ ਤੇ ਨਾਲ ਦੀ ਨਾਲ ਰਿਕਾਰਡਿੰਗਾਂ ਵੀ ਨੇ ਕਿ ਬੰਦੇ ਉੱਤੇ ਹਮਲਾ ਹੋਇਆ, ਉਹ ਬੰਦੇ ਹਮਲੇ ਦੀ ਬਕਾਇਦਾ ਫੋਟੋਆਂ ਤੇ ਵੀਡੀਓ ਵੀ ਨੇ। ਪਰ ਉਹ ਸੱਚਾਈ ਕੀ ਹੈ ਕਿ ਬਾਕੀ ਇਸ ਜੰਗਲਾਂ ਵਿੱਚ ਚੜੇਲਾਂ ਰਹਿੰਦੀਆਂ ਨੇ, ਲੋਕਾਂ ਨੂੰ ਘੇਰਦੀਆਂ ਨੇ? ਤਾਂ ਇਸੇ ਨੂੰ ਲੈ ਕੇ ਸਾਡੇ ਨਾਲ ਖੁੱਡਾ ਲਾਹੌਰਾ, ਖੁੱਡਾ ਜੱਸੂ ਦੇ ਉਹ ਵਸਨੀਕ ਨੇ ਜਿਹੜੇ ਕਾਫੀ ਲੰਬੇ ਸਮਾਂ ਤੋਂ ਇਹਨਾਂ ਜੰਗਲਾਂ ਦੇ ਵਿੱਚ ਮੱਝਾਂ ਵੀ ਚਾਰੀਆਂ ਇਹਨਾਂ ਨੇ, ਆਂਦੇ ਵੀ ਰਹੇ ਨੇ। ਉਸ ਸਮੇਂ ਲਾਈਟ ਦਾ ਬਹੁਤਾ ਪ੍ਰਬੰਧ ਨਹੀਂ ਹੁੰਦਾ ਸੀ, ਹੁਣ ਤਾਂ ਚੰਡੀਗੜ੍ਹ ਦੇ ਵਿੱਚ ਹਰ ਰੋਡ ਦੇ ਉੱਤੇ ਲਾਈਟਾਂ ਲੱਗੀਆਂ ਹੋਈਆਂ ਨੇ। ਇਹ ਉਹ ਚਿਹਰੇ ਨੇ ਜਿਨ੍ਹਾਂ ਨੇ ਕਾਫੀ ਸਮਾਂ ਇਹਨਾਂ ਜੰਗਲਾਂ ਦੇ ਵਿੱਚ ਬਿਤਾਇਆ, ਕਿਉਂਕਿ ਪਹਿਲਾਂ ਇਹ ਪਿੰਡਾਂ ਦੇ ਵਿੱਚ ਜ਼ਿਆਦਾਤਰ ਤਰੱਕੀ ਨਹੀਂ ਹੁੰਦੀ ਸੀ। ਚੰਡੀਗੜ੍ਹ ਦੇ ਵਿੱਚ ਵੀ ਜਿਸ ਤਰੀਕੇ ਨਾਲ ਪਿੰਡ ਬਾਅਦ ਚ ਸ਼ਾਮਲ ਕੀਤੇ ਗਏ ਨੇ, ਪਰ ਇਹਨਾਂ ਨੇ ਕਿੰਨੀਆਂ ਕੁ ਚੜੇਲਾਂ ਦੇਖੀਆਂ ਨੇ, ਕਿੰਨੇ ਕਿੰਨੇ ਦੇ ਉੱਤੇ ਹਮਲੇ ਹੋਏ ਨੇ, ਇਹ ਪੂਰੀ ਗੱਲਬਾਤ ਅਸੀਂ ਇੱਥੋਂ ਦੇ ਵਸਨੀਕਾਂ ਨਾਲ ਕਰਾਂਗੇ। ਬਾਬਾ ਜੀ, ਪਿਛਲੇ ਦਿਨਾਂ ਤੋਂ ਤੁਸੀਂ ਦੇਖਿਆ ਹੋਵੇਗਾ WhatsApp ਗਰੁੱਪਾਂ ਦੇ ਉੱਤੇ ਤੁ- ਤੁਹਾਡੇ ਕੋਲ ਵੀ ਆਈ ਹੋਊਗੀ, ਉਹ ਪੋਸਟ ਵਾਇਰਲ ਹੋਏਗੀ ਕਿ ਇਹਨਾਂ ਜੰਗਲਾਂ ਦੇ ਵਿੱਚ ਚੜੇਲਾਂ ਰਹਿੰਦੀਆਂ ਨੇ, ਲੋਕਾਂ ਨੂੰ ਘੇਰਦੀਆਂ ਨੇ। ਇਹਦੀ ਪੂਰੀ ਸੱਚਾਈ ਕੀ ਹੈ? ਤੁਸੀਂ ਮੱਝਾਂ ਵੀ ਚਾਰੀਆਂ ਇੱਥੇ, ਤੁਸੀਂ ਇੱਥੇ ਲੱਕੜ ਵੀ ਲਿਆਉਂਦੇ ਰਹੇ ਹੈ, ਹੋਰ ਵੀ ਕੋਈ ਵਿਚਰਦੇ ਰਹੇ ਆ, ਆਉਂਦੇ ਆਉਂਦੇ ਰਹਿੰਦੇ ਹੋ, ਪਰ ਕਦੇ ਚੜੇਲਾਂ ਨੇ ਘੇਰਿਆ ਤੁਹਾਨੂੰ, ਕਦੇ ਕੋਈ ਹਮਲਾ ਕੀਤਾ ਹੈ? ਇਹ ਸੱਚਾਈ ਕੀ ਹੈ?
ਨਾ ਜੀ, ਸਾਨੂੰ ਚੜੇਲਾਂ ਨੇ ਕਿਸੇ ਨੇ ਨਹੀਂ ਘੇਰਿਆ ਅੱਜ ਤੱਕ।
ਹੂੰ
ਕੋਈ ਚੜੇਲ ਨਹੀਂ ਹੈ, ਕੋਈ ਕੁਛ ਨਹੀਂ ਹੈਗੀ।
ਹੂੰ
ਸਵੇਰੇ ਲਿਆਉਂਦੇ ਨੇ, ਸ਼ਾਮ ਤੱਕ ਮੱਝਾਂ ਚਾਰ ਰਹੇ, ਸਾਨੂੰ ਨਾ ਕੋਈ ਚੜੇਲ ਮਿਲੀ, ਨਾ ਹੀ ਕੋਈ ਭੂਤ ਪ੍ਰੇਤ ਮਿਲਿਆ।
ਹੂੰ
ਇਹ ਬੇਲੀ ਅਫਵਾਹ ਹੈ ਲੋਕਾਂ ਨੇ ਬਣਾਈ ਵੀ।
ਹਾਂ।
ਇਹ ਲੁੱਟਣ ਦੇ ਹੀਲੇ ਕਰ ਰਹੇ ਹੈਗੇ ਵੀ ਮਤਲਬ ਇੱਥੇ ਲੋਕ ਘੱਟ ਲਖਣ, ਫੇਰ ਅਸੀਂ ਲੁੱਟੀਏ ਉਹਨੂੰ।
ਹੂੰ। ਹੂੰ
ਇਹ ਲਾਗੇ ਲਾਗੇ ਜਿੰਨੇ ਰਹਿਣ ਵਾਲੇ ਬੰਦੇ ਕੁਛ ਇਹ ਚੋਰ ਵਗੈਰਾ ਹੈਗੇ, ਉਹਨਾਂ ਦਾ ਹੀਲਾ ਹੋ ਰਿਹਾ ਹੈ ਸਭ।
ਹੂੰ।
ਇੱਥੇ ਚੜੇਲ ਕੋਈ ਨਹੀਂ ਹੈਗੀ, ਅਸੀਂ ਤਾਂ ਕਦੀ ਦੇਖੀ ਨਹੀਂ ਹੈਗੀ।
ਹੂੰ। ਕਦੇ ਨਹੀਂ ਦੇਖੀ ਤੁਸੀਂ?
ਨਹੀਂ, ਅਸੀਂ ਮੇਰੀ ਉਮਰ ਚੌਂਹਠ ਸਾਲ ਹੋ ਗਈ ਜੀ।
ਕਿੰਨੀ ਉਮਰ ਹੋ ਗਈ ਤੁਹਾਡੀ? ਖੁੱਡਾ ਲਾਹੌਰ ਤੁਹਾਡਾ ਪਿੰਡ?
ਹਾਂਜੀ ਹਾਂਜੀ, ਖੁੰਡਲਾ ਪਿੰਡ ਮੇਰਾ।
ਅੱਛਾ, ਕਦੇ ਨਹੀਂ ਤੁਸੀਂ ਦੇਖੀ?
ਮੈਂ ਅਸੀਂ ਕਦੇ ਚੜੇਲ ਨਹੀਂ ਦੇਖੀ ਅੱਜ ਤੱਕ।
ਹੂੰ। ਇਹ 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 ਲੱਗਦਾ ਲੁਟੇਰਿਆਂ ਦੀ ਚਾਲ ਹੈ ਕੋਈ ਕੀ?
ਇਹ ਕੋਈ ਲੁਟੇਰਿਆਂ ਦੀ ਚਾਲ ਹੈ ਜੀ, ਤਾਂ ਲੁਟੇਰੇ ਮਤਲਬ ਬੰਦੇ ਥੋੜੇ ਆਣਗੇ, ਰਾਤ ਨੂੰ ਘੱਟ ਬੰਦ ਬੰਦੇ ਆਉਣਗੇ, ਫਿਰ ਅਸੀਂ ਉਹਨੂੰ ਲੁੱਟਾਂਗੇ।
ਹਾਂ ਹੂੰ
ਬੰਦੇ ਜ਼ਿਆਦਾ ਨਾ ਆਉਣ, ਵੀ ਰੋਡ ਘੱਟ ਚੱਲਦਾ ਰਹੇ ਫਿਰ।
ਹੂੰ। ਅੱਛਾ, ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਵੀਡੀਓ ਦੇ ਵਿੱਚ ਚੀਕਾਂ ਵੱਜ ਰਹੀਆਂ ਨੇ, ਝਾਂਜਰਾਂ ਦੀ ਛਣਕਾਰ ਆ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ ਕਿ ਬਾਕੀ ਕਿਤੇ ਨਾ ਕਿਤੇ ਉਹ ਚੜੇਲ ਝਾਂਜਰਾਂ ਪਾ ਕੇ ਜਗ੍ਹਾ ਤੇ ਘੁੰਮਦੀ ਹੈ ਕੋਈ? ਤੁਸੀਂ ਕਦੇ ਆਵਾਜ਼ ਸੁਣੀ ਝਾਂਜਰਾਂ ਦੀ?
ਅੱਜ ਤੱਕ ਕਦੀ ਨਹੀਂ ਸੁਣੀ। ਅੱਜ ਤੱਕ ਚੌਂਟ ਤੇ ਲੈ ਕੇ ਨੌਕਰੀ ਕਰ ਰਹੇ ਹਾਂ ਜੀਰਕਪੁਰ।
ਹਾਂਜੀ।
ਉਰੇ ਇਸ ਰਾਤਾਂ ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਆਏ ਆ, ਦੋ ਦੋ ਵਜੇ ਵੀ ਆਏ ਆ, ਸਾਨੂੰ ਤਾਂ ਕਦੀ ਕੁਝ ਮਿਲਿਆ ਨਹੀਂ।
ਹੂੰ
ਨਾ ਅਸੀਂ ਦੇਖਿਆ ਕੋਈ, ਨਾ ਅਸੀਂ ਕਦੀ, ਸਤੱਤਰ ਸਾਲ ਕੀ ਉਮਰ ਹੋ ਗਈ, ਨਾ ਸੁਣਿਆ ਕਦੀ ਕਦੀ।
ਤੁਹਾਡੇ ਵੀ ਪਿੰਡਾਂ ਦੇ ਲੋਕ ਡਰੇ ਮਹਿਸੂਸ ਕਰਦੇ ਹੋਣੇ?
ਹਾਂ, ਡਰਦੇ ਡਰਦੇ ਹੁਣ ਸਾਨੂੰ ਵੀ ਡਰ ਲੱਗਦਾ ਜਿਹੜਾ ਜਿਹੜਾ ਇਹੋ ਜਿਹਾ ਵਾਕਾ ਸੁਣਦੇ ਆ ਵੀ ਕਿਆ ਪਤਾ ਸਾਲੀ ਕੋਈ ਰਾਹ ਵੀ ਨਾ ਚਿੰਬੜ ਜਾਏ ਕੁਝ।
ਹਾਂ। ਰਾਤ ਨੂੰ ਨਿਕਲ ਤੋਂ ਡਰ ਲੱਗਦਾ ਹੋਣਾ ਹੁਣ?
ਹਾਂ ਹਾਂ, ਵੀ ਮਤਲਬ ਅੱਜ ਤੱਕ ਕਦੀ ਅੱਜ ਤੱਕ ਸੁਣੀ ਨਹੀਂ। ਪਹਿਲਾਂ ਕਦੀ ਪੁਰਾਣੇ ਜ਼ਮਾਨੇ ਵਿੱਚ ਚੋਰ ਬਜ਼ਾਰੀ ਤਾਂ ਹੋਏ ਕਰਦੀ ਸੀ, ਪਰ ਉਹ ਇੰਨੀ ਨਹੀਂ ਸੀ ਜਿੰਨੀ ਹੁਣ ਦਹਿਸ਼ਤ ਫੈਲ ਗਈ ਉਹ।
ਹੂੰ। ਹੂੰ।
ਜਿਹੜੇ ਬੰਦੇ ਨੇ ਫੋਟੋਆਂ ਤਾਰੀਆਂ, ਕਿਆ ਉਹ ਬੰਦੇ ਨੂੰ ਨਹੀਂ ਖਾਧਿਆ ਉਹਨੇ?
ਹਾਂ। ਹਾਂ।
ਉਹ ਬੰਦੇ ਨੂੰ ਨਹੀਂ ਖਾਧਿਆ ਜਿਹੜੇ ਬੰਦੇ ਨੇ ਫੋਟੋ ਤਾਰੀਆਂ, ਝਾਂਜਰਾਂ ਉਹਨੇ ਆਪੇ ਪਾ ਲੀਆਂ, ਆਪੇ ਵਜਾਉਣ ਲੱਗ ਗਿਆ ਬਸ।
ਹੂੰ ਹੂੰ ਹਰ ਜ-
ਹੈ। ਇਹ ਤਾਂ ਹੈਰਾਨਗੀ ਕਰਨ ਵਾਲੀ ਬਾਤ ਹੈ ਲੋਕਾਂ ਨੂੰ, ਮਤਲਬ ਵੀ ਉਹਦੇ ਘੱਟ ਬੰਦੇ ਲੰਘਾ, ਅਸੀਂ ਲੁੱਟ ਲਟਈਆ ਕਰਾਂ, ਗੱਲ ਖਤਮ ਹੈਗੀ, ਬੇਅਦਬੀਆਂ ਕਰਾਂ।
ਬਿਲਕੁਲ, ਇਹ ਬਹੁਤ ਵੱਡੀ ਗੱਲ ਹੈ ਕਿ ਜੇ ਕੋਈ ਭੂਤ ਪ੍ਰੇਤ ਹੈ ਵੀ ਹੈ ਤਾਂ ਉਹਦੀ ਇੱਕ ਹਵਾ ਹੁੰਦੀ ਹੈ, ਉਹ ਤਸਵੀਰਾਂ ਦੇ ਵਿੱਚ ਨਜ਼ਰ ਨਹੀਂ ਆਉਂਦਾ। ਕਾਫੀ ਲੋਕ ਇਹ ਗੱਲ ਆਖਦੇ ਨੇ, ਪਰ ਬਾਪੂ ਜੀ ਜਿਸ ਤਰੀਕੇ ਨਾਲ ਕਹਿੰਦੇ ਭੂਤ ਪ੍ਰੇਤ ਤਾਂ ਹੁੰਦੇ ਨੇ, ਜੇ ਆਪਾਂ ਕਹਿੰਦੇ ਕਿ ਰੱਬ ਹੈਗਾ ਦਿਸਦਾ ਨਹੀਂ, ਪਰ ਭੂਤ ਪ੍ਰੇਤ ਵੀ ਹੈਗੇ ਨੇ।
ਭੂਤ ਪ੍ਰੇਤ ਹੈਗੇ, ਇਹ ਗ੍ਰੰਥ ਸਾਹਿਬ ਜੀ ਵੀ ਲਿਖਿਆ ਹੈ ਭੂਤ ਪ੍ਰੇਤ ਹੈਗੇ।
ਹੂੰ। ਹੂੰ।
ਉਹ ਗਏ ਕਿਤੇ ਨਹੀਂ ਹੈਗੇ।
ਜਦ ਤੇ ਗੁਰਬਾਣੀ ਆਈ, ਜਦ ਤੇ ਭੂਤ ਖਤਮ।
ਜਿੱਥੇ ਤੱਕ ਰੱਬ ਦਾ ਨਾਂ ਚੱਲ ਰਿਹਾਗਾ, ਉੱਥੇ ਭੂਤ ਪ੍ਰੇਤ ਕੋਈ ਨਹੀਂ ਹੈ।
ਹੂੰ ਹੂੰ
ਅੱਜ ਤਾਂ ਮੰਦਿਰ ਵਿੱਚ ਖੂਬ ਟੱਲੀਆਂ ਵੱਜ ਰਹੀਆਂ, ਰਾਮ ਦਾ ਨਾਂ ਲਿਆ ਜਾ ਰਿਹਾ।
ਹੂੰ
ਇੱਧਰ ਇਹ ਪਿੰਡਾਂ 'ਚ ਨਾਂ ਨਾ ਲਿਆ ਜਾ ਰਿਹਾ, ਰੇਡੂਏ ਲੱਗ ਰਹੇ ਹੈਗੇ ਛੇ ਛੇ ਸ਼ਾਮ।
ਹਾਂਜੀ ਹਾਂਜੀ
ਇਹ ਮੈਂ ਤਾਂ ਭੂਤ ਪ੍ਰੇਤ ਇਹਦੇ ਦੇਖੇ ਨਹੀਂ ਹੈਗੇ।
ਹੂੰ
ਭੂਤ ਪ੍ਰੇਤ ਹੈ ਜ਼ਰੂਰ, ਉਹ ਇਹੋ ਜਿਹੇ ਏਰੀਏ ਜਿੱਥੇ ਕਦੇ ਆਵਾਜ਼ ਹੈ ਹੀ ਨਹੀਂ, ਰੱਬ ਦਾ ਨਾਂ ਹੈ ਨਹੀਂ, ਉਸ ਜਗ੍ਹਾ ਤੇ ਹੈਗੀ।
ਹੂੰ ਇਹ ਲੁੱਟਣ ਦਾ ਇਰਾਦਾ ਲੱਗ ਰਿਹਾ ਤੁਹਾਨੂੰ?
ਇਹ ਲੁੱਟਣ ਦਾ ਇਰਾਦਾ ਟੋਟਲੀ ਇਹਦਾ।
ਹੂੰ
ਇੱਥੇ ਲਾਗ ਬਾਗ ਜਿੰਨੇ ਵੀ ਹਨ ਨਾ, ਬਣਾ ਕੇ ਗੱਲ ਬਣਾਈ ਵੀ ਆ ਵੀ ਅਸੀਂ ਘੱਟ ਬੰਦੇ ਆਉਣ, ਅਸੀਂ ਲੁੱਟੀਏ।
ਹੂੰ ਤੁਹਾਡੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਜਦੋਂ ਵੀਡੀਓ ਇਹ ਫੋਟੋ ਆਈਆਂ, ਉਸ ਤੋਂ ਬਾਅਦ ਹਲਚਲ ਹੋਈ ਸ਼ੁਰੂ ਕੀ?
ਹਾਂ, ਹਲ ਚੱਲ ਕਿਆ, ਸਾਡੇ ਮ- ਮ- ਬੱਚੇ ਵੀ ਕਹਿੰਦੇ, ਮੈਨੂੰ ਵੀ ਕਹਿੰਦਾ, ਮ- ਮੇਰਾ ਪੋਤਾ ਕਹਿੰਦਾ, ਬਾਬਾ ਕਹਿੰਦਾ ਉਹ ਚੜੇਲਾਂ ਕਹਿੰਦਾ ਜੰਗਲ 'ਚ, ਅਸੀਂ ਉਧਰ ਨੂੰ ਨਹੀਂ ਜਾਣਾ।
ਹੂੰ ਹੂੰ ਹੂੰ
ਮੈਂ ਕਿਹਾ ਜੰਗਲ 'ਚ ਚੜੇਲਾਂ ਮੈਂ ਤਾਂ ਦੇਖੀਆਂ ਨਹੀਂ ਅਜੇ ਤੱਕ ਕਿਤੇ, ਚੜੇਲ ਤਾਂ ਮੈਂ ਸੁਣੀ ਹੋਈ ਨਹੀਂ ਹੈ ਅਜੇ ਤੱਕ।
ਹੂੰ ਹੂੰ ਹੂੰ
ਹੈਂ, ਦੇਖਿਓ ਆਤਮਾ ਦੀ ਹਵਾ ਤਾਂ ਸੁਣੀ ਹੈ, ਜਿੱਦਾਂ ਆਤਮਾ ਆਉਂਦੀ ਕੋਈ, ਉਹ ਕਿਸੇ ਬੰਦੇ ਵਿੱਚ ਵੜ ਜਾਂਦੀ, ਬੰਦੇ ਨੂੰ ਕਿਸੇ ਚੀਜ਼ ਦੇ ਨਾਲ ਟਕਰਾ ਦੇਗੀ ਜਾ ਕੇ, ਉਹ ਆਤਮਾ ਤਾਂ ਜ਼ਰੂਰ ਹੁੰਦੀ, ਪਰ ਆਤਮਾ ਵੀ ਉੱਥੇ ਨਹੀਂ ਹੁੰਦੀ ਜਿੱਥੇ ਰੱਬ ਦਾ ਨਾਮ ਲਿਆ ਜਾ ਰਿਹਾ।
ਹੂੰ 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 ਹੂੰ
ਜਿੱਥੇ ਗੁਰੂ ਨਾਨਕ ਦਾ ਨਾਮ ਹੈ ਉੱਥੇ ਆਤਮਾ ਹੈ ਨਹੀਂ।
ਹੂੰ ਹੂੰ ਬਿਲਕੁਲ।
ਹਾਂਜੀ।
ਗੁਰਜੀਤ, ਜਿਸ ਬੰਦੇ ਦੀ ਦਿਖਾਈ ਹੋਈ ਹੈ ਫੋਟੋ ਕਿ ਉਹਤੇ ਹਮਲਾ ਹੋਇਆ, ਉਹਦੇ ਸਰੀਰ ਦੇ ਉੱਤੇ ਨਿਸ਼ਾਨ, ਫੱਟ ਦੇ ਨਿਸ਼ਾਨ ਕਾਫੀ ਨੇ, ਮਾਸ ਨੋਚਿਆ ਹੋਇਆ, ਤਾਂ ਉਸ ਫੋਟੋ ਨੂੰ, ਉਸ ਵੀਡੀਓ ਨੂੰ ਕਿਵੇਂ ਦੇਖਦੇ ਹੋ ਕਿ ਬਾਕੀ ਇਹ ਵਾਕਾ ਹੋਇਆ ਹੋਊਗਾ?
ਇਹ ਵਾਕਾ ਦੇਖੋ ਜੀ, ਕੋਈ ਭੂਤ ਪ੍ਰੇਤ ਵਾਲਾ ਵਾਕਾ ਨਹੀਂ ਹੈ, ਇਹ ਐਕਸੀਡੈਂਟ ਹੈ ਜਾਂ ਕੋਈ ਆਰਮੀ ਦਾ ਹਮਲਾ ਹੁੰਦਾ ਜਾਂ ਬੰਬ ਦਾ ਹਮਲਾ, ਜਿਸ ਤਰ੍ਹਾਂ ਉਹ 'ਚ ਇਹ ਇੰਜਰੀ ਹੋਈ ਹੋਈ ਹੈ।
ਹੂੰ
ਤੇ ਦੂਜੀ ਇੰਜਰੀ, ਇਹ ਫੋਟੋਆਂ ਇੱਥੇ ਦੀ ਨਹੀਂ ਹੈ, ਇਹ ਵਾਇਰਲ ਹੋਈਆਂ ਹੋਈਆਂ ਫੋਟੋਆਂ।
ਹਾਂ
ਇਹ ਬਾਕੀ ਜਿਹੜੀ ਉਹ ਭੂਤਨੀ ਹੈ, ਉਹ ਏ ਆਈ ਟੈਕਨੋਲੋਜੀ ਅੱਜ ਕੱਲ੍ਹ ਇਸਤੇਮਾਲ ਹੋ ਰਹੀ ਹੈ ਯੁੱਗ 'ਚ, ਅੱਜ ਦੇ ਯੁੱਗ 'ਚ, ਤੇ ਉਸ ਨੂੰ ਉਹਨਾਂ ਨੇ ਪਾ ਕੇ ਗਰੁੱਪਾਂ 'ਚ, WhatsApp 'ਚ ਆਵਾਜ਼ ਨਾਲ ਵੌਇਸ ਰਿਕਾਰਡਿੰਗ ਛੱਡ ਕੇ ਇੱਕ ਤਰ੍ਹਾਂ ਦੀ ਹੈ ਨਾ ਫੇਕ ਬਣਾ ਕੇ ਇਹ ਛੱਡਤੀ।
ਹੂੰ ਹੂੰ ਹੂੰ
ਤੇ ਮੇਰੀ ਪ੍ਰਸ਼ਾਸਨ ਵੱਲ ਅੱਗੇ ਇੱਕ ਮੰਗ ਹੈ ਵੀ ਜਿਸ ਬੰਦੇ ਥਰੂ ਇਹ ਸਟਾਰਟਿੰਗ ਹੋਈ ਹੈ, ਉਸ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤੇ ਬਾਕੀ ਪ੍ਰਸ਼ਾਸਨ ਨੂੰ ਇਸ ਰਸਤੇ ਤੇ ਥੋੜਾ ਜਿਹਾ ਆਪਣੀ ਗਸ਼ਤ ਪੁਲਿਸ ਦੀ ਵਧਾਉਣੀ ਚਾਹੀਦੀ ਹੈ, ਕਿਉਂਕਿ ਇੱਥੇ ਚੋਰ ਚੋਰੀ ਚਰੱਕੀ ਜ਼ਿਆਦਾ ਹੈ।
ਹੂੰ ਬਿਲਕੁਲ। ਹੂੰ ਇਹ ਬਿਲ ਹੂੰ ਹਾਂ
ਬਾਕੀ ਜਿਸ ਤਰ੍ਹਾਂ ਕਿਸੇ ਦੀ ਇੰਜਰੀ ਹੁੰਦੀ ਹੈ ਇਸ ਰੋਡ ਤੇ, ਉਹ ਬਾਈ ਚਾਂਸ ਇੱਥੋਂ ਜਾਨਵਰ ਨਿਕਲਦੇ ਹੈ, ਜਿਸ ਤਰ੍ਹਾਂ ਬਾਰਾਂ ਸਿੰਗੇ ਹੋ ਗਏ, ਕੋਈ ਹੋਰ ਜਾਨਵਰ ਹੋ ਗਿਆ, ਤਾਂ ਉਹ ਹਿੱਟ ਕਰਦੇ ਹੈ, ਤਦ ਤੇ ਐਕਸੀਡੈਂਟ ਹੁੰਦੇ ਆ।
ਹਾਂ ਹੂੰ
ਐਦਾਂ ਦਾ ਭੂਤ ਪ੍ਰੇਤ ਵਾਲਾ ਕੋਈ ਸੀਨ ਨਹੀਂ ਹੈ ਇੱਥੇ।
ਅੱਛਾ, ਜਿਸ ਤਰੀਕੇ ਨਾਲ ਇਹ ਬਾਰ-ਬਾਰ ਅਫਵਾਹ ਉਡਾਈ ਜਾ ਰਹੀ ਹੈ ਕਿ ਇਹ ਚੁੜੇਲਾਂ ਰਹਿੰਦੀਆਂ ਨੇ, ਤਾਂ ਲੱਗਦਾ ਲੁਟੇਰੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਪਾਉਣਾ ਚਾਹੁੰਦੇ ਨੇ ਕਿ ਅਗਰ ਕੋਈ ਮੰਨ ਲਓ ਲੁੱਟ ਕਰਦੇ ਨੇ, ਕੱਲ੍ਹ ਨੂੰ ਨਾਮ ਲੱਗੇਗਾ ਚੁੜੇਲ ਦਾ ਕਿ ਚੁੜੇਲ ਨੇ ਹਮਲਾ ਕੀਤਾ ਤਾਂ ਕਰਕੇ ਬੰਦਾ ਜ਼ਖਮੀ ਹੋ ਗਿਆ, ਤਾਂ ਇਸ ਤਰੀਕੇ ਦਾ ਇਰਾਦਾ ਲੱਗ ਰਿਹਾ ਤੁਹਾਨੂੰ?
ਬਿਲਕੁਲ ਬਿਲਕੁਲ, ਤੇ ਜੀ ਇਹ ਇਸੇ ਤਰ੍ਹਾਂ ਦਾ ਹੀ ਇਰਾਦਾ ਲੱਗ ਰਿਹਾ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖਿਆ ਵੀ ਕੰਮਕਾਰ ਬਹੁਤ ਘੱਟ ਹੈ, ਲੋਕਾਂ ਕੋਲ ਕੋਈ ਕੰਮ ਕਾਰ, ਬੇਰੁਜ਼ਗਾਰੀ ਜ਼ਿਆਦਾ, ਲੋਕ ਜਿਹੜੇ ਨੇੜੇ ਤੇੜੇ ਦੇ ਇਹੋ ਜਿਹੇ ਲੋਕ ਨਸ਼ੇੜੀ ਹੈ, ਜਿਨ੍ਹਾਂ ਨੇ ਨਸ਼ਾ ਕਰਨਾ ਜਾਂ ਹੋਰ, ਉਹਨਾਂ ਨੇ ਇਹੀ ਆ ਕੇ ਸ਼ਾਮ ਨੂੰ ਇਹੋ ਜਿਹੇ ਕੰਮ ਕਰਨ ਵਾਸਤੇ, ਇਹ ਡਰਾਉਣ ਵਾਸਤੇ ਸਾਰਾ ਇਹ ਜਿਹੜਾ ਪ੍ਰਪੰਚ ਰਚਿਆ ਗਿਆ।
ਹਾਂਜੀ, ਬਿਲਕੁਲ। ਹੂੰ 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 ਹੂੰ
ਜਿਸ ਤਰ੍ਹਾਂ ਤੁਹਾਨੂੰ ਦੱਸਿਆ ਬਜ਼ੁਰਗਾਂ ਨੇ, ਅਸੀਂ ਤਾਂ ਉਹਨਾਂ ਟਾਈਮਾਂ 'ਚ ਆਉਂਦੇ ਰਹੇ ਜਦੋਂ ਇੱਥੇ ਲਾਈਟ ਵੀ ਨਹੀਂ ਸੀ, ਉਹਨਾਂ ਟਾਈਮਾਂ 'ਚ ਕੱਚਾ ਰਸਤਾ ਜਦੋਂ ਆਉਂਦੇ ਰਹੇ।
ਹੂੰ ਹਾਂਜੀ
ਮੈਂ ਆਪ ਖੁਦ ਜਦੋਂ ਅਸੀਂ ਗੁਰਦੁਆਰੇ ਦੀ ਲੱਕੜ ਲੈਣ ਆਉਂਦੇ ਸੀ, ਅੱਜ ਤੇ ਮਤਲਬ ਤੀਹ ਸਾਲ ਪਹਿਲਾਂ ਲਾ ਲਓ, ਪੈਂਤੀ ਸਾਲ ਪਹਿਲਾਂ, ਇਹਨਾਂ ਜੰਗਲਾਂ 'ਚੋਂ ਅਸੀਂ ਲੰਗਰ ਵਾਸਤੇ ਲੱਕੜ ਲਿਜਾਂਦੇ ਰਹੇ, ਸਾਨੂੰ ਕਦੇ ਕੁਝ ਵੀ ਨਹੀਂ ਦਿਖਿਆ ਆ
ਹੂੰ ਹਾਂਜੀ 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 ਕਦੇ ਕੁਛ ਨਹੀਂ ਦਿਖਿਆ।
ਆਹ ਲੱਕੜ ਤੇ ਕੱਚਾ
ਗਿਆ।
ਤੇ ਇੱਥੇ ਲੱਕੜ ਜਲਾਉਂਦੇ ਰਹੇ, ਉਰੇ ਸਭ ਘੁੰਮਦੇ ਰਹੇ ਹੈ, ਖੇਲਦੇ ਵੀ ਰਹੇ, ਬੱਚੇ ਆ ਕੇ ਇੱਥੇ ਸਾਰਾ ਕੁਝ ਕਰਦੇ ਰਹੇ। ਇਹ ਸਿਰਫ ਇੱਕ ਲੋਕਾਂ ਨੂੰ ਡਰਾਉਣੇ ਵਾਸਤੇ ਹੈ। ਮੇਰੀ ਵੀ ਜੀ ਪ੍ਰਸ਼ਾਸਨ ਤੇ ਜ਼ਰੂਰ ਮੰਗ ਹੈ ਵੀ ਤੁਸੀਂ ਥੋੜੀ ਜਿਹੀ ਪੁਲਿਸ ਵੀ ਇਸੇ ਰੋਡ ਤੇ ਲਾਓ ਤਾਂ ਕਿ ਕਿਸੇ ਨਾਲ ਕੋਈ ਮਿਸ ਹੈਪਨਿੰਗ ਨਾ ਹੋਵੇ, ਕਿਸੇ ਨੂੰ ਲੁੱਟ ਨਾ ਲਵੇ।
ਹੂੰ ਹੂੰ
ਇਹ ਸਾਰਾ ਹੀ ਜਿਹੜਾ ਪ੍ਰਪੰਚ ਹੈ, ਇਹ ਲੋਕਾਂ ਵਿੱਚ, ਇਹ ਦੇਖੋ ਸਾਡੇ ਪਿੰਡਾਂ ਨੂੰ ਬਦਨਾਮ ਕਰਿਆ ਜਾ ਰਿਹਾ।
ਬਿਲਕੁਲ ਬਿਲਕੁਲ।
ਅੱਜ ਤੱਕ ਸਾਡੇ ਪਿੰਡਾਂ 'ਚ
ਰਿਸ਼ਤੇਦਾਰ ਵੀ ਡਰਦੇ ਹੋਣੇ ਆਣੇ ਕਿ ਤੁਹਾਡੇ ਵੱਲ ਤਾਂ ਚੜੇਲਾਂ ਰਹਿੰਦੀਆਂ ਨੇ।
ਜਿਹੜਾ ਹੁਣ ਜਿਹੜਾ ਇਹ WhatsApp ਜਿਹੜੇ WhatsApp group 'ਚ ਪੈ ਗਿਆ, ਇਹ ਇੱਕ ਦਹਿਸ਼ਤ ਹੈ ਜੀ। ਆ ਛੋਟੇ ਛੋਟੇ ਬੱਚੇ, ਫੌਜੀ ਸਾਹਿਬ ਦਾ ਬੱਚਾ ਛੋਟਾ ਜਿਹਾ, ਉਹ ਵੀ ਕਹਿੰਦਾ ਵਾ ਕਹਿੰਦਾ ਦਾਦੂ ਉਸ ਰੋਡ ਪਰ ਚੜੇਲ ਹੈ।
ਹੂੰ
ਉਹ ਛੋਟੇ ਛੋਟੇ ਬੱਚੇ ਦੇ ਮਨਾਂ 'ਚ ਵੀ ਸਹਿਮ ਪੈ ਗਿਆ।
ਹੂੰ।
ਇਹਨਾਂ ਪਿੰਡਾਂ ਨੂੰ ਬਦਨਾਮ ਕਰਨ ਵਾਸਤੇ ਇੱਕ ਡੂੰਘੀ ਸਾਜ਼ਿਸ਼ ਹੈ।
ਹੂੰ
ਇਸ ਨੂੰ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ, ਜਿਨ੍ਹਾਂ ਨੇ ਵੀ ਇਹ ਅਫਵਾਹ ਠਾਲੀ ਹੈ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਵਾਸਤੇ ਕੋਈ ਇਹੋ ਜਿਹੀ ਅਫਵਾਹ ਨਾ ਠਾਲੇ।
ਹਾਂ, ਉਹਨਾਂ ਕਾਰਵਾਈ ਹੋਣੀ ਹੂੰ
ਤੇ ਬਾਕੀ ਆਮ ਦੁਨੀਆ ਸਾਡੇ ਸਾਹਮਣੇ ਚੱਲ ਰਹੀ ਇਸ ਰੋਡ ਨੂੰ। ਆ ਭਾਈ ਸਾਹਿਬ ਆਏ, ਇਹਨਾਂ ਨੂੰ ਪੁੱਛੋ ਤੁਸੀਂ, ਇਹ ਦੋ ਦਿਨ ਹੋ ਗਏ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਇਸ ਰੋਡ ਪਰ ਨੂੰ ਆ ਰਹੇ।
ਹਾਂ। ਹਾਂ ਅੱਛਾ ਜੀ।
ਇਹ ਖੁੱਡੇ ਲਾਹੌਰ ਦੇ।
ਤੁਸੀਂ ਤੁਸੀਂ ਕਿੰਨੇ ਕਿੰਨੇ ਵਜੇ ਤੱਕ ਲੰਘਦੇ ਹੋ ਰੋਜ਼ਾਨਾ ਇੱਥੇ ਕੋਈ?
ਜੀ, ਇੱਕ ਦਿਨ ਸਾਢੇ ਦਸ ਵਜੇ ਰਾਤ ਨੂੰ ਤੇਲ ਪਾਉਣਾ ਹੈ, ਮੁੰਡਾ ਵੀ ਮੇਰੇ ਨਾਲ ਸੀਗਾ।
ਹਾਂਜੀ।
ਆਪਾਂ ਸਾਢੇ ਦਸ ਵਜੇ ਉਧਰ ਧਨਾਸ ਤੋਂ ਪੰਪ ਤੋਂ ਪਾ ਕੇ ਹੀ ਰੋਡ ਨੂੰ ਨਿਕਲੇ ਆ, ਸਾਨੂੰ ਕੋਈ ਕੁਝ ਨਹੀਂ ਟੱਕਰਿਆ।
ਹੂੰ ਕੋਈ ਟੱਕਰਿਆ ਨਹੀਂ।
ਫਿਰ ਉਹਨੂੰ ਮੈਂ ਪਰਸੋਂ ਤੀੜੇ ਪਿੰਡ ਗਿਆ ਹੋਇਆ ਸੀਗਾ, ਉੱਥੇ ਮੱਝਾਂ ਦਾ ਦਾਣਾ ਬਣਾਉਣ ਵਾਸਤੇ, ਤੇ ਮੈਂ ਦਸ ਸਾਢੇ ਦਸ ਵਜੇ ਫੇਰ ਗੁਜ਼ਰਿਆ ਹੈਗਾ, ਤੇ ਲੋਕ ਮੋਟਰਸਾਈਕਲ ਤੇ ਵੀ ਜਾ ਰਹੇ ਸੀਗੇ ਤੇ ਪੈਦਲ ਵੀ ਜਾ ਰਹੇ ਸੀਗੇ, ਸਾਈਕਲਾਂ ਤੇ ਵੀ ਸੀਗੇ।
ਹਾਂਜੀ। ਹੂੰ ਹੂੰ।
ਅਸੀਂ ਵੀ ਆਏ, ਸਾਨੂੰ ਤਾਂ ਕੁਝ ਨਹੀਂ ਟੱਕਰਿਆ।
ਕਦੇ ਚੜੇਲ ਦੀ ਝਾਂਜਰਾਂ ਦੀ ਛਣ ਛਣ ਤਾਂ ਨਹੀਂ ਸੁਣੀ?
ਨਾ ਜੀ ਨਾ, ਕੁਝ ਵੀ ਨਹੀਂ, ਝਾਂਜਰਾ ਛਣ ਜਾਣਾ।
ਇੱਥੇ ਧੀਆਂ ਭੈਣਾਂ ਵੀ ਪੈਦਲ ਜਾਂਦੀਆਂ, ਕਈ ਵਾਰੀ ਪੈਦਲ ਜਾਂਦੀਆਂ, ਕ- ਸਾਨੂੰ ਦਿਖਦੀਆਂ ਜਾਂਦੀਆਂ, ਕੋਈ ਨੀ ਕਦੀ ਕਿਸੇ ਨੂੰ ਆਟਾ ਕੁੰਨੀ ਤਾਲੀ ਹੋਈ, ਕਦੀ ਵੀ ਨਹੀਂ।
ਇਹ ਜਾਣ ਜਾਣ ਬੁੱਝ ਕੇ ਪਿੰਡਾਂ ਨੂੰ ਬਦਨਾਮ।
ਹਾਂ, ਇੱਕ ਇੱਥੇ ਜ਼ਰੂਰ ਹੈ, ਜਾਨਵਰ ਜ਼ਰੂਰ ਹੈ।
ਹੂੰ
ਜਾਨਵਰ ਕਰਕੇ ਮਤਲਬ ਉੱਧਰ ਤੇ ਪੰਜ ਜਦ ਐਕਸੀਡੈਂਟ ਕੱਢਾ ਲੇਗਾ, ਕਈ ਵਾਰੀ ਹੋ ਲੇਗਾ।
ਬਿਲਕੁਲ।
ਕਈ ਵਾਰੀ ਹੋ ਲੇ, ਗੱਡੀਆਂ ਵੀ ਟੁੱਟ ਲਈਆਂ ਦੋ।
ਹੂੰ
ਪਰ ਹੁਣ ਤਾਂ ਫੁੱਲ ਸਟੈਪ ਲਾਤੇ ਹੋ ਅੱਗੇ, ਚਾਰ ਫੁੱਲ ਸਟੈਪ ਲਾਤੇ ਹੋ ਜਿੱਥੇ ਅੱਗੇ।
ਹੂੰ ਹਾਂ ਬਿਲਕੁਲ।
ਹਾਂ, ਗੱਬਾ।
ਇਹ ਤੁਸੀਂ ਦੇਖੋ ਕਿ ਜਿਹੜੀ ਇੱਕ ਹਫ਼ਤੇ ਦੇ ਕਰੀਬ ਹੋ ਗਿਆ, ਵੀਡੀਓ ਲਗਾਤਾਰ WhatsApp ਗਰੁੱਪਾਂ ਦੇ ਵਿੱਚ ਰਿਸ਼ਤੇਦਾਰਾਂ ਦੇ ਕੋਲ ਪਹੁੰਚ ਰਹੀਆਂ ਨੇ ਕਿ ਖੁੱਡਾ ਲਾਹੌਰਾ ਪੀਜੀਆਈ ਦੇ ਨਜ਼ਦੀਕ ਜੋ ਜੰਗਲ ਹੈ, ਉਸ ਜੰਗਲ ਦੇ ਵਿੱਚ ਚੜੇਲਾਂ ਰਾਤ ਨੂੰ ਘੇਰਦੀਆਂ ਨੇ।
ਹਾਂ, ਉਹ ਰੋਕਣੇ ਵਾਸਤੇ
ਇੱਕ ਚੜੇਲ ਦੀ ਫੋਟੋ ਬਣਾ ਕੇ ਟੈਕਨੋਲੋਜੀ ਨਾਲ ਕੁਝ ਲਟੇਰੇ ਟਾਈਪ ਲੋਕਾਂ ਨੇ ਦੱਸਿਆ ਇਹਨਾਂ ਵੱਲੋਂ ਕਿ ਉਹਨਾਂ ਨੇ ਜਾਣਬੁੱਝ ਕੇ ਇਸ ਰੋਡ ਨੂੰ ਕਿ ਲੋਕ ਘੱਟ ਨਿਕਲਣ, ਅਸੀਂ ਲੁੱਟ ਦਾ ਇਰਾਦਾ ਜੋ ਸਾਡਾ ਪੂਰਾ ਹੋ ਸਕੇ। ਤਾਂ ਇਸੇ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਪ੍ਰਸ਼ਾਸਨ ਨੂੰ, ਚੰਡੀਗੜ੍ਹ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ, ਜਿਸ ਬੰਦੇ ਨੇ ਵੀ ਸ਼ਰਾਰਤ ਕੀਤੀ ਹੈ ਉਸ ਬੰਦੇ ਨੂੰ ਆਇਡੈਂਟੀਫਾਈ ਕੀਤਾ ਜਾਣਾ ਚਾਹੀਦਾ ਹੈ, ਉਹਦੇ ਤੇ ਮਾਮਲਾ ਦਰਜ ਹੋਣਾ ਚਾਹੀਦਾ, ਕਿਉਂਕਿ ਪਤਾ ਨਹੀਂ ਕਿੰਨੇ ਕੁ ਲੋਕ ਡਰੇ ਮਹਿਸੂਸ ਕਰ ਰਹੇ ਨੇ ਪਿੰਡਾਂ ਦੇ ਲੋਕ, ਤਾਂ ਕਈ ਲੋਕਾਂ ਨੂੰ ਅਟੈਕ ਵੀ ਹੋ ਜਾਂਦਾ ਇਦਾਂ ਦੀ ਗੱਲਾਂ ਸੁਣ ਕੇ। ਤਾਂ ਜਿਸ ਨੂੰ ਲੈ ਕੇ ਰਿਸ਼ਤੇਦਾਰ ਪਿੰਡਾਂ ਦੇ ਵਿੱਚ ਆਉਣਾ ਬੰਦ ਹੋ ਗਏ ਨੇ। ਉਹਨਾਂ ਨੂੰ ਇਹ ਲੱਗਦਾ ਕਿਤੇ ਨਾ ਕਿਤੇ ਚੜੇਲ ਨਾਲ ਨੂੰ ਚਿੰਬੜ ਜੇ। ਇਦਾਂ ਦੀ ਅਫਵਾਹਾਂ ਲਗਾਤਾਰ ਜਾਰੀ ਸੀ, ਜਿਸ ਨੂੰ ਲੈ ਕੇ ਸਾਨੂੰ ਵੀ ਫੋਨ ਕਾਲਸ, ਮੈਸੇਜ, ਕਮੈਂਟ ਆ ਰਹੇ ਸੀ। ਬਾਰ-ਬਾਰ ਇਹ ਪੁੱਛਿਆ ਜਾ ਰਿਹਾ ਸੀ ਕਿ ਇਸ ਗੱਲ ਦੀ ਤਹਿ ਤੱਕ ਜਾਇਆ ਜਾਵੇ, ਸੱਚਾਈ ਕੀ ਹੈ ਅਸਲ 'ਚ। ਤਾਂ ਅੱਜ ਪਿੰਡ ਵਾਸੀਆਂ ਨਾਲ ਡਿਸਕਸ ਹੋਈ ਹੈ। ਸਵੇਰ ਤੋਂ ਹੀ ਹੋਰ ਪਿੰਡਾਂ ਦੇ ਵਿੱਚ ਅਸੀਂ ਫੋਨ ਕਰ ਰਹੇ ਸੀ ਕਿ ਅਗਰ ਕੋਈ ਬੰਦਾ ਇੱਥੇ ਜ਼ਖਮੀ ਹੋਇਆ ਹੈ, ਹਮਲਾ ਹੋਇਆ ਕਿਤੇ ਚੜੇਲ ਦਾ, ਤਾਂ ਉਹ ਸਾਹਮਣੇ ਆਵੇ, ਪਰ ਇੱਕ ਹਫ਼ਤਾ ਹੋ ਗਿਆ, ਨਾ ਤਾਂ ਕੋਈ ਬੰਦਾ ਆਇਆ, ਨਾ ਕੋਈ ਹੋਰ ਗੱਲ ਆਈ ਹੈ। ਤਾਂ ਦੂਜੇ ਪਾਸੇ ਜਿਹੜੇ ਪੁਰਾਣੇ ਪਿੰਡ ਵਾਸੀ, ਜਿਹੜੇ ਬਜ਼ੁਰਗ ਸੀ, ਉਹਨਾਂ ਨੇ ਦੱਸਿਆ ਕਿ ਅਸੀਂ ਇਸ ਜੰਗਲਾਂ ਦੇ ਵਿੱਚ ਮੱਝਾਂ ਵੀ ਚਾਰਦੇ ਰਹੇ ਹਾਂ, ਲੱਕੜ ਵੀ ਲਿਜਾਂਦੇ ਰਹੇ ਹਾਂ, ਰਾਤਾਂ ਨੂੰ ਡਿਊਟੀ ਤੋਂ ਵੀ ਆਉਂਦੇ ਰਹੇ ਹਾਂ, ਹੁਣ ਵੀ ਆਉਂਦੇ ਜਾਂਦੇ ਰਹਿੰਦੇ ਨੇ, ਪਰ ਅੱਜ ਤੱਕ ਕੋਈ ਝਾਂਜਰ ਦੀ ਛਣਕਾਰ ਜਾਂ ਫਿਰ ਕੋਈ ਚੜੇਲ ਸਾਨੂੰ ਨਜ਼ਰ ਨਹੀਂ ਆਈ। ਇਹ ਜਾਣਬੁੱਝ ਕੇ ਲੋਕਾਂ ਨੂੰ ਡਰਾਉਣ ਦਾ ਤਰੀਕਾ ਲੁਟੇਰਿਆਂ ਨੇ ਅਪਣਾਇਆ ਹੈ। ਤਾਂ ਇਸ ਨੂੰ ਲੈ ਕੇ ਲੋਕ ਬੇਧੜਕ ਹੋ ਕੇ ਬਿਨਾਂ ਡਰ ਤੋਂ ਇਸ ਰੋਡ ਦੇ ਉੱਤੇ ਜਾ ਸਕਦੇ ਨੇ। ਇਹ ਕੋਈ ਚੜੇਲਾਂ ਦਾ ਰੋਡ ਨਹੀਂ, ਇਹ ਆਮ ਲੋਕਾਂ ਦਾ ਰੋਡ ਹੈ। ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਬਣਾਇਆ ਰੋਡ ਹੈ। ਪਿੰਡਾਂ ਦੇ ਲੋਕ ਨਿਕਲਦੇ ਨੇ, ਬੱਚੇ ਨਿਕਲਦੇ ਨੇ, ਡਿਊਟੀਆਂ ਵਾਲੇ ਨਿਕਲਦੇ ਨੇ। ਤੁਸੀਂ ਵੀ ਬੇਧੜਕ ਹੋ ਕੇ ਚਾਹੇ ਰਾਤ ਦਿਨ ਰਾਤ ਜਦ ਮਰਜ਼ੀ ਜਾਓ, ਪ੍ਰਸ਼ਾਸਨ ਤੁਹਾਡੇ ਨਾਲ ਹੈ। ਤਾਂ ਤੁਸੀਂ ਜਦ ਮਰਜ਼ੀ ਚੰਡੀਗੜ੍ਹ ਪੁਲਿਸ ਨੂੰ ਫੋਨ ਕਰ ਸਕਦੇ ਹੋ, ਨਜ਼ਦੀਕ ਦੇ ਲੋਕ ਵੀ ਤੁਹਾਡੇ ਅ, ਪਿੰਡਾਂ ਦੇ ਨਾਲ ਨੇ। ਤਾਂ ਇਸ ਨੂੰ ਲੈ ਕੇ ਅਫਵਾਹ ਨੂੰ ਬਹੁਤਾ ਸ਼ੇਅਰ ਨਾ ਕਰੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਲੋਕਾਂ ਤੱਕ ਜੋ ਅਫਵਾਹ ਫੈਲੀ ਹੋਈ ਹੈ, ਉਹਦੀ ਸੱਚਾਈ ਉਹਨਾਂ ਤੱਕ ਪਹੁੰਚ ਸਕੇ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।